ਉੱਤਰ ਪ੍ਰਦੇਸ਼ ਦੇ ਆਗਰਾ ਜ਼ਿਲ੍ਹੇ ਦੇ ਰਾਏਪੁਰਾ ਚੁੰਗੀ ਦੇ ਉਖੜਾ ਦੇ ਵਿੱਚ ਬੁੱਧਵਾਰ ਦੇਰ ਸ਼ਾਮ ਸੇਵਾ ਮੁਕਤ ਸਿਪਾਹੀ ਧੀਰਜ ਗੁਰਜਰ ਨੇ ਆਪਣੇ ਸੋਲਾਂ ਸਾਲਾਂ ਦੇ ਪੁੱਤਰ ਵਿਵੇਕ ਨੂੰ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਦੋਸ਼ ਹੈ ਕਿ ਪਿਤਾ ਨੇ ਸ਼ਰਾਬ ਪੀਤੀ ਹੋਈ ਸੀ। ਉਕਤ ਪਿਤਾ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਬਦਸਲੂਕੀ ਕਰ ਰਿਹਾ ਸੀ। ਪੁੱਤਰ ਨੇ ਉੱਚੀ ਬੋਲਣ ਤੋਂ ਮਨਾ ਕਰਦੇ ਹੋਏ ਉਸ ਨੂੰ ਘਰ ਦੇ ਅੰਦਰ ਲਈ ਜਾਣ ਜਾਣ ਲਈ ਕਿਹਾ ਸੀ। ਤਾਂ ਦੱਸ ਦਈਏ ਕਿ ਪੁੱਤਰ ਨੂੰ ਗੋਲੀ ਮਾਰਨ ਤੋਂ ਬਾਅਦ ਮੁਲਜ਼ਮ ਪਿਤਾ ਫਰਾਰ ਹੋ ਗਿਆ ਹੈ ਤੇ ਉਸ ਦੀ ਭਾਲ ਲਈ ਪੁਲਿਸ ਟੀਮ ਤਾਇਨਾਤ ਕਰ ਦਿੱਤੀ ਗਈ ਹੈ। ਏਸੀਪੀ ਸਦਰ ਡਾਕਟਰ ਸੁਕੰਨਿਆ ਸ਼ਰਮਾ ਨੇ ਦੱਸਿਆ ਕਿ ਧੀਰਜ ਸ਼ਰਾਬ ਪੀਣ ਦਾ ਆਦੀ ਆ। ਬੁੱਧਵਾਰ ਸਵੇਰੇ ਵੀ ਸ਼ਰਾਬ ਪੀ ਕੇ ਉਹ ਆਇਆ ਸੀ ਤੇ ਇਸ ਗੱਲ ਨੂੰ ਲੈ ਕੇ ਘਰ ਦੇ ਵਿੱਚ ਲੜਾਈ ਝਗੜਾ ਹੋ ਗਿਆ। ਸ਼ਾਮ ਨੂੰ ਸੱਤ ਕੁ ਵਜੇ ਉਹ ਗਾਲਾਂ ਕੱਢ ਰਿਹਾ ਸੀ ਤੇ ਉਸ ਸਮੇਂ ਪੁੱਤਰ ਵਿਵੇਕ ਮੱਝ ਦੇ ਕੋਲ ਸੀ। ਉਸਨੇ ਆਪਣੇ ਪਿਤਾ ਨੂੰ ਗਾਲਾਂ ਕੱਢਣ ਤੋਂ ਰੋਕਿਆ ਤੇ ਘਰ ਦੇ ਅੰਦਰ ਜਾਣ ਲਈ ਕਿਹਾ। ਉਸ ਸਮੇਂ ਬਹੁਤ ਸਾਰੇ ਲੋਕ ਮੌਜੂਦ ਸਨ, ਇਸ ਕਰਕੇ ਉਹਨੇ ਹੋਰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਪੁੱਤਰ ਨੇ ਆਪਣੇ ਪਿਤਾ ਨੂੰ ਉੱਚੀ ਆਵਾਜ਼ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ। ਇਸ ਗੱਲ ਤੋਂ ਧੀਰਜ ਨਾਰਾਜ਼ ਹੋ ਗਿਆ ਤੇ ਉਹ ਘਰ ਦੇ ਅੰਦਰੋਂ ਲਾਇਸੈਂਸ ਪਿਸਤੌਲ ਲੈ ਕੇ ਆ ਗਿਆ ਤੇ ਦੱਸ ਦਈਏ ਕਿ ਵਿਵੇਕ ਨੂੰ ਇਸ ਗੱਲ ਦਾ ਕੋਈ ਵੀ ਅੰਦਾਜ਼ਾ ਨਹੀਂ ਸੀ ਉਸਦੇ ਪਿਤਾ ਗੋਲੀ ਚਲਾ ਦੇਣਗੇ। ਉਸਦੇ ਪਿਤਾ ਨੇ ਵਿਵੇਕ ਦੀ ਛਾਤੀ ਦੇ ਵਿੱਚ ਗੋਲੀ ਮਾਰ ਦਿੱਤੀ, ਜਿਸ ਕਾਰਨ ਉਹ ਹੇਠਾਂ ਡਿੱਗ ਪਿਆ ਤੇ ਆਵਾਜ਼ ਸੁਣ ਕੇ ਉਹਦੀ ਮਾਂ ਸੁਧਾ ਤੇ ਛੋਟਾ ਭਰਾ ਨਿਤਿਨ ਵੀ ਆ ਗਏ। ਉਹ ਵਿਵੇਕ ਨੂੰ ਚੁੱਕਣ ਦੇ ਲਈ ਦੌੜੇ। ਦੂਜੇ ਪਾਸੇ ਧੀਰਜ ਭੱਜ ਗਿਆ। ਇਸ ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਨੇ ਮੌਕੇ ਤੇ ਹੀ ਉਸ ਨੂੰ ਮੌਕੇ ਤੇ ਹੀ ਪਹੁੰਚ ਗਈ ਤੇ ਵਿਵੇਕ ਨੂੰ ਐਸਐਨ ਮੈਡੀਕਲ ਕਾਲਜ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਹਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਵਿਵੇਕ ਇੱਕ ਨੌਵੀਂ ਜਮਾਤ ਦਾ ਵਿਦਿਆਰਥੀ ਸੀ। ਉਹ ਆਪਣੇ ਪਿਤਾ ਦੀ ਥਾਂ ਘਰ ਦਾ ਸਾਰਾ ਕੰਮ ਸੰਭਾਲਦਾ ਸੀ। ਆਪਣੇ ਪਿਤਾ ਨੂੰ ਉਹ ਬਹੁਤ ਪਿਆਰ ਕਰਦਾ ਸੀ। ਕਿਸੇ ਨੂੰ ਕੀ ਪਤਾ ਸੀ ਕਿ ਇੱਕ ਦਿਨ ਜਿਹਨੂੰ ਉਹ ਪਿਆਰ ਕਰਦਾ ਹੈ ਕਿ ਉਹਨੇ ਹੀ ਉਹਦੀ ਜਾਨ ਲੈ ਲੈਣੀ ਆ। ਪਰਿਵਾਰ ਵਾਲੇ ਪਿਤਾ ਨੂੰ ਕੋਸ ਰਹੇ ਆ। ਉਹ ਕਹਿ ਰਹੇ ਆ ਕਿ ਸਿਰਫ ਉਹ ਸਮਝਾ ਹੀ ਰਿਹਾ ਸੀ, ਉਹ ਉਸਨੇ ਉਸਨੂੰ ਕਿਉਂ ਮਾਰਤਾ? ਜਿਉਂਦੇ ਜੀ ਉਸਨੇ ਆਪਣੇ ਜਿਗਰ ਦੇ ਟੁਕੜੇ ਨੂੰ ਹੀ ਮਾਰ ਦਿੱਤਾ। ਦੋਸ਼ੀ ਪਿਤਾ ਆਪਣੇ ਨਾਲ ਪਿਸਤੌਲ ਵੀ ਲੈ ਗਿਆ। ਪੁਲਿਸ ਨੇ ਘਰ ਦੇ ਵਿੱਚੋਂ ਇੱਕ ਹੋਰ ਲਾਇਸੈਂਸ ਡਬਲ ਬੈਰਲ ਵੀ ਬਰਾਮਦ ਕੀਤਾ ਹੈ। ਬੇਟੇ ਦੀ ਮੌਤ ਹੋਣ ਤੋਂ ਬਾਅਦ ਮਾਂ ਦੀ ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਹੈ। ਪੁਲਿਸ ਨੂੰ ਸ਼ੱਕ ਸੀ ਕਿ ਮੁਲਜ਼ਮ ਧੀਰਜ ਜ਼ਿਆਦਾ ਦੂਰ ਨਹੀਂ ਗਿਆ ਹੋਣਾ, ਇਸ ਕਰਕੇ ਉਹਨਾਂ ਨੇ ਨੇੜੇ ਤੇੜੇ ਪੁਲਿਸ ਦੀ ਗਤੀਵਿਧੀ ਤੇ ਨਜ਼ਰ ਰੱਖ ਰਿਹਾ ਹੋਵੇਗਾ। ਇਸ ਲਈ ਇਲਾਕੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਤਲਾਸ਼ੀ ਲਈ ਗਈ। ਇਸ ਵਿੱਚ ਉਹ ਜਾਂਦਾ ਹੋਇਆ ਨਜ਼ਰ ਆਇਆ। ਏਸੀਪੀ ਸਦਰ ਨੇ ਦੱਸਿਆ ਕਿ ਧੀਰਜ ਨੇ ਬਾਰਾਂ ਸਾਲ ਫੌਜ ਦੇ ਵਿੱਚ ਫੌਜ ਦੇ ਵਿੱਚ ਨੌਕਰੀ ਕੀਤੀ ਆ, ਪਰ ਸ਼ਰਾਬ ਪੀਣ ਦੇ ਕਰਕੇ ਉਹਨੂੰ ਅਨਫਿੱਟ ਕਰ ਦਿੱਤਾ ਸੀ। ਉਹ ਇਸ ਸਾਲ ਸੇਵਾ ਮੁਕਤ ਹੋਏ ਸਨ। ਉਹ ਹਰ ਰੋਜ਼ ਆਪਣੀ ਪਤਨੀ ਦੇ ਨਾਲ ਲੜਦਾ ਰਹਿੰਦਾ ਸੀ ਤੇ ਵੱਡਾ ਪੁੱਤਰ ਹੋਣ ਕਾਰਨ ਵਿਵੇਕ ਆਪਣੇ ਪਿਤਾ ਨੂੰ ਸਮਝਾਉਂਦਾ ਸੀ।